ਹਾਏ, ਡਰ ਗਿਆ ਸਾਡਾ ਬੰਦਾ ਕੈਮਰੇ ਵਾਲਾ। ਲਓ ਜੀ, ਸਤਿ ਸ੍ਰੀ ਅਕਾਲ ਨੇ। ਕੱਲ ਨੂੰ ਟ੍ਰੇਲਰ ਆ ਰਿਹਾ ਤੇ ਬਿਸਤਰੇ, ਮੰਜਾ ਤਾਂ ਇਹੀ ਆ, ਮਤਲਬ ਮੰਜੇ ਬਿਸਤਰੇ ਦਾ ਟ੍ਰੇਲਰ ਕੱਲ ਨੂੰ 11 ਵਜੇ। ਤੇ ਪਹਿਲਾਂ ਤੁਹਾਡਾ ਬਹੁਤ ਬਹੁਤ thank you ਜੀ, ਜਿਹੜਾ ਤੁਸੀਂ ਟੀਜ਼ਰ ਨੂੰ ਇੰਨਾ ਪਿਆਰ ਦਿੱਤਾ ਤੇ ਪੋਸਟਰਾਂ ਨੂੰ ਇੰਨਾ ਪਿਆਰ ਦਿੱਤਾ, ਤੇ ਹੁਣ ਉਦੋਂ ਵੱਧ ਪਿਆਰ ਦੇਣਾ ਜੀ ਤੁਸੀਂ ਟ੍ਰੇਲਰ ਨੂੰ। ਕੱਲ ਨੂੰ ਸਵੇਰੇ 11 ਵਜੇ ਟ੍ਰੇਲਰ ਆ ਜਾਣਾ ਜੀ ਸਾਗਾ ਦੇ YouTube channel ਦੇ ਉੱਤੇ, ਤੇ ਸਾਰਿਆਂ ਨੇ ਸ਼ੇਅਰ ਕਰਨਾ, ਸਪੋਰਟ ਕਰਨੀ ਹੈ, ਦੱਸਣਾ ਹੈ ਕਿੱਦਾਂ ਲੱਗਿਆ। ਤੇ ਫਿਲਮ ਤਾਂ ਤੁਹਾਨੂੰ ਪਤਾ ਹੀ ਆ ਕਦੋਂ ਰਿਲੀਜ਼ ਹੋਣੀ ਆ। ਆਉਂਦੀ ਵਿਸਾਖੀ ਨੂੰ ਇਕੱਠੇ ਕਰਾਂਗੇ ਮੰਜੇ ਬਿਸਤਰੇ 14 ਅਪ੍ਰੈਲ ਨੂੰ। ਤੇ ਬੜੀ ਦੇਰ ਬਾਅਦ ਨਹੀਂ, ਮੈਂ ਪਹਿਲੀ ਵਾਰੀ ਇਦਾਂ ਦੀ ਫਿਲਮ ਬਣਾਈ ਹੈ, ਕਿਉਂਕਿ ਪਹਿਲਾਂ ਮੇਰੀਆਂ ਫਿਲਮਾਂ ਕੋਈ ਮੈਂ ਪੁਰਾਣੇ ਟਾਈਮ ਦੀ ਫਿਲਮ ਬਣਾਈ ਨਹੀਂ ਸੀ। ਸੋ ਪਹਿਲੀ ਫਿਲਮ ਹੈ ਜਿਹੜੀ ਰਿਲੀਜ਼ ਹੋ ਰਹੀ ਹੈ। 90 ਵਾਲਾ ਪੀਰੀਅਡ ਹੈ ਜੀ, 90 91। ਉਹ ਗੱਲ 91 ਜਾਂ 92 ਦੀ ਹੋਣੀ ਆ ਨੀ ਤੇਰੇ ਬਾਰੇ ਆ ਜਦੋਂ ਦੇ ਅਸੀਂ ਸੋਚਦੇ। ਸੋ ਗੱਲ 91 92 ਦੀ ਹੈ ਜੀ। ਉਸ ਟਾਈਮ ਵਿਆਹਾਂ ਦੇ ਵਿੱਚ ਜਦੋਂ ਮੰਜੇ ਬਿਸਤਰੇ ਇਕੱਠੇ ਕੀਤੇ ਜਾਂਦੇ ਸੀ, ਵਿਆਹ ਹੁੰਦੇ ਸੀ, ਕੀ ਮਾਹੌਲ ਹੁੰਦਾ ਸੀ, ਉਹ ਤੁਹਾਨੂੰ ਕੱਲ ਨੂੰ ਪਤਾ ਲੱਗੂਗਾ। ਤੇ ਹਾਂ, ਇੱਕ ਵਾਰੀ ਫਿਰ ਤੋਂ ਮੰਜੇ ਬਿਸਤਰੇ ਟੀਮ ਦਾ ਬਹੁਤ ਬਹੁਤ thanks ਹੈ ਜੀ, ਸਭ ਤੋਂ ਖਾਸ ਕਰਕੇ ਬਲਜੀਤ ਭਾਜੀ ਦਾ ਜੀ, ਉਸ ਤੋਂ ਬਾਅਦ ਰਾਣੇ ਬਾਈ ਦਾ, ਜਿਨ੍ਹਾਂ ਨੇ ਡਾਇਲੋਗ ਲਿਖੇ, ਰਾਣਾ ਰਣਵੀਰ ਜੀ ਨੇ, ਹਨਾ। ਤੇ ਪੁਰਾਣੀ ਟੀਮ ਹੈ ਸਾਡੀ, ਅਰਦਾਸ ਤੋਂ ਬਾਅਦ ਅਸੀਂ ਟੀਮ ਦੁਬਾਰਾ ਇਕੱਠੀ ਕੀਤੀ ਹੈ। ਹੰਬਲ ਮੋਸ਼ਨ ਪਿਕਚਰ ਦੀ ਪਹਿਲੀ ਫਿਲਮ ਸੀ ਅਰਦਾਸ, ਤੇ ਦੂਸਰੀ ਫਿਲਮ ਹੈ ਮੰਜੇ ਬਿਸਤਰੇ। ਤੇ ਕਈ ਬੰਦਿਆਂ ਨੇ ਬੜਾ ਖਤਰਨਾਕ ਰੋਲ ਕੀਤਾ ਫਿਲਮ 'ਚ, ਜਿੱਦਾਂ ਕਿ ਬਾਈ ਕਰਮਜੀਤ ਅਨਮੋਲ, ਉਹ ਤੁਹਾਡੇ ਲਈ ਇੱਕ ਬੜਾ ਸਰਪ੍ਰਾਈਜ਼ ਪੈਕੇਜ ਹੈ। ਮੈਂ ਪੋਸਟਰ ਰਿਲੀਜ਼ ਕੀਤਾ ਸੀਗਾ ਹੁਣੇ, ਜਿਹਦੇ 'ਚ ਸਾਰੀ ਕਾਸਟ ਸੀਗੀ, ਪੂਰੀ ਕੰਪਲੀਟ ਕਾਸਟ ਵਾਲਾ ਪੋਸਟਰ ਆ, ਪਰ ਹਾਲੇ ਤੱਕ ਕਿਸੇ ਨੇ ਮੈਨੂੰ ਦੱਸਿਆ ਨਹੀਂ ਵੀ ਉਹਦੇ 'ਚ ਕਰਮਜੀਤ ਅਨਮੋਲ ਕਿੱਥੇ ਹੈ। ਤੁਸੀਂ ਦੱਸ ਸਕਦੇ ਹੋ ਮੈਨੂੰ ਵੀ ਕਰਮਜੀਤ ਅਨਮੋਲ ਕਿੱਥੇ ਆ? ਸੋ ਪਰ ਔਖਾ ਹੈ ਲੱਭਣਾ ਉਹ, ਕਿਉਂਕਿ ਉਹਦੇ ਘਰਦਿਆਂ ਨੇ ਵੀ ਬੜਾ ਮੁਸ਼ਕਿਲ ਨਾਲ ਪਛਾਣਿਆ ਕਿ ਇਹ ਹੈ ਕਰਮਜੀਤ ਅਨਮੋਲ। ਸੋ ਬਹੁਤ ਵਧੀਆ ਰੋਲ ਉਹਨਾਂ ਨੇ ਪਲੇ ਕੀਤਾ, ਬਾਈ ਦਾ ਬਹੁਤ ਬਹੁਤ thanks ਹੈ ਜੀ। ਉਸ ਤੋਂ ਬਿਨਾਂ ਸਾਰੇ ਫਿਲਮ ਦੇ ਵਿੱਚ ਮੇਰੇ ਫੇਵਰੇਟ ਬੰਦੇ ਨੇ ਜੀ, ਜਿਨ੍ਹਾਂ ਨੂੰ ਮੈਂ ਬਹੁਤ ਲਾਈਕ ਕਰਦਾ, ਐਜ਼ ਏ ਮੈਂ ਪਸੰਦ ਵੀ ਕਰਦਾ ਉਹਨਾਂ ਦਾ, ਐਜ਼ ਏ ਆਡੀਅੰਸ ਮੈਂ ਉਹਨਾਂ ਦਾ ਫੈਨ ਵੀ ਹਾਂ। ਸਰਦਾਰ ਸੋਹੀ ਸਾਹਿਬ, BN ਭਾਜੀ, ਹੌਬੀ ਬਾਈ, ਅਨੀਤਾ ਦੇਵਗਨ ਜੀ ਤੇ ਸੀਮਾ ਜੀ, ਸਾਰੇ ਬੰਦੇ ਸਾਰੇ ਹੀ ਬਹੁਤ ਅੱਛੇ ਨੇ। ਸੋ ਕਈ ਬੰਦਿਆਂ ਨਾਲ ਪਹਿਲੀ ਵਾਰੀ ਕੰਮ ਕੀਤਾ, ਪ੍ਰਕਾਸ਼ ਗਾਦੂ ਜੀ ਨਾਲ। ਸੋ ਹੋਰ ਵੀ ਕਾਫੀ ਟੀਮ, ਰੌਣੀ ਸਾਹਿਬ ਨੇ ਜੀ, ਤੇ ਬਾਕੀ ਸਾਡੀ ਆਪ ਦੀ ਟੀਮ ਆ, ਭੁੱਲਰ ਹੁਣੀ, ਬੋਲੀ, ਸਾਰੇ, ਜੱਗੀ ਸਾਡੇ ਆਪ ਦੇ ਨੇ। ਜੱਗੀ ਮੇਰੇ ਨਾਲ ਹੈ, ਜੱਗੀ ਸ਼ਕਲ ਨਹੀਂ ਦਿਖਾ ਰਿਹਾ ਹੈਗਾ, ਪਤਾ ਨਹੀਂ ਕੀ ਚੱਕਰ। ਜੱਗੀ ਸ਼ਕਲ ਦਿਖਾ ਆਪਣੀ।
ਨਹੀਂ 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 ਨਹੀਂ, ਹਾਂ।
ਉਹ ਦਿਖਾ ਯਾਰ, ਏਦਾਂ ਪਤਾ ਲੱਗਣਾ ਚਾਹੀਦਾ ਕਿ ਮੰਜੇ ਬਿਸਤਰੇ ਵਾਲਾ ਕੌਣ ਬੰਦਾ ਹੈ। ਇਹ ਬੰਦਾ ਥੋੜਾ ਜਿਹਾ ਚੇਂਜ ਹੋ ਗਿਆ ਹੈ ਇਹ।
ਨਹੀਂ ਨਹੀਂ, ਹਜੇ ਕੈਂਸਲ ਤਾਂ ਇੱਕ ਮਿੰਟ ਠਹਿਰੋ, ਤੁਹਾਡੇ ਵੱਲ ਕੈਮਰਾ ਹਜੇ।
ਅੱਛਾ, ਮੇਰੇ ਵੱਲ ਹੈ।
ਹੂੰ।
ਹਾਂ, ਇਹ ਆ ਲੈ। ਸਤਿ ਸ੍ਰੀ ਅਕਾਲ ਜੀ ਜੱਗੀ ਜੀ, ਕਿੱਦਾਂ ਹਾਲ ਚਾਲ ਹੈ ਜੀ?
ਹਾਲ ਚਾਲ ਬਹੁਤ ਵਧੀਆ। 4 ਸਾਲ ਬਾਅਦ ਸ਼ੇਵ ਕੀਤੀ ਹੈ ਦਾੜੀ, ਐਕਚੁਅਲੀ ਕੀਤੀ ਨਹੀਂ, ਕਰਵਾਈ ਗਈ ਹੈ।
ਇਹ ਜੱਗੀ ਨੂੰ ਆਪਾਂ ਕਿਸੇ ਹੋਰ ਰੂਪ ਦੇ ਵਿੱਚ ਪੇਸ਼ ਕਰਨਾ ਹੈ ਅਗਲੀ ਫਿਲਮ ਦੇ ਵਿੱਚ, ਨਵੀਂ ਆਈਟਮ ਬਣਾਉਣਾ ਇਹਨੂੰ, ਤਾਂ ਕਰਕੇ ਇਹਦਾ ਜਲਵਾ ਇਹ ਕੀਤਾ ਗਿਆ।
ਉਹਦੇ ਲਈ
ਤੇ ਪਰ ਬਾਕੀ ਆਲ ਸੈਟ ਹੈ ਜੀ। ਥੱਲੇ ਮੈਸੇਜ ਆ ਰਹੇ ਨੇ, ਕਹਿੰਦੇ ਐਂਡ ਮੂਵੀ ਹੋਊਗੀ ਜੀ। ਵਾਹ ਜੀ ਵਾਹ ਬਾਈ ਜੀ, 14 ਅਪ੍ਰੈਲ ਨੂੰ ਇਕੱਠੇ ਕਰਾਂਗੇ ਮੰਜੇ ਬਿਸਤਰੇ। Very good wishes, thank you for ਅਰਦਾਸ। ਬਾਈ ਜੀ ਕਹਿੰਦੇ ਲਵ ਫਰੋਮ ਅਮਰੀਕਾ। ਅਰਦਾਸ ਜਿਨ੍ਹਾਂ ਨੇ ਦੇਖੀ ਸੀ, thank you ਮਹਾਰਾਜ। ਤੇ ਜ਼ਰੂਰ ਦੇਖਿਓ ਜੀ, ਉਸੇ ਪ੍ਰੋਡਕਸ਼ਨ ਹਾਊਸ ਦੀ ਸਾਡੀ ਹੰਬਲ ਦੀ ਸੈਕੰਡ ਫਿਲਮ ਹੈ ਇਹ, ਜ਼ਰੂਰ ਜਾ ਕੇ ਦੇਖਣੀ ਆ। ਫੋਨ ਫੜਾਓ ਬ్రో, ਕਮੈਂਟਸ ਦਿਖਾ ਦਿਓ ਸਭ। ਹੈਂ, ਕਮੈਂਟ ਕਿਵੇਂ ਦਿਖਾਵਾਂ ਬਈ ਮੈਂ ਸਾਰਿਆਂ ਨੂੰ, ਇਹੋ ਜਿਹੇ ਕਿਹੜੇ ਤਰੀਕੇ ਨਾਲ?
ਹੈ।
ਆ ਵੀਰ ਕੀ ਹਾਲ ਆ? ਠੀਕ ਹੈ ਸਤਵੀਰ ਕੌਰ ਜੀ ਗੁੱਠਾ। ਤੇ ਸਾਰਿਆਂ ਦਾ thank you ਜੀ। ਇੱਕ ਵਾਰੀ ਫਿਰ ਤੋਂ ਮੈਂ ਦੱਸਦਾ ਜੀ, ਕੱਲ ਨੂੰ 11 ਵਜੇ ਸਾਗਾ ਦੇ ਚੈਨਲ ਤੇ, ਸਾਗਾ ਮਿਊਜ਼ਿਕ, ਹਾਂ ਸਾਗਾ ਮਿਊਜ਼ਿਕ ਦੇ ਚੈਨਲ ਤੇ ਉੱਥੇ ਆਊਗਾ ਜੀ। ਗੌਰਵ ਜੀ ਦੱਸਣਗੇ ਬਾਕੀ ਕਿੱਥੇ ਕਿੱਥੇ ਅਪਡੇਟਾਂ ਨੇ, ਉਹਨਾਂ ਨੇ ਮੈਨੂੰ ਹੁਣੇ ਦੱਸ ਦੇਣੀ ਉਹ ਭਾਜੀ ਗਲਤ ਬੋਲਤਾ ਤੁਸੀਂ ਜਾਂ ਠੀਕ ਬੋਲਤਾ ਤੁਸੀਂ। ਤੇ ਸਾਗਾ ਦੇ ਮਿਊਜ਼ਿਕ ਦੇ ਉੱਤੇ YouTube channel ਦੇ ਉੱਤੇ ਗਾਣਾ ਆਏਗਾ ਜੀ। ਤੇ ਫਿਲਮ ਨੂੰ ਸਾਡੀ ਨੂੰ ਵਾਈਟ ਹਿੱਲ ਰਿਲੀਜ਼ ਕਰ ਰਿਹਾ ਜੀ world wide. So white ਹਿੱਲ ਦਾ thanks ਜੀ ਤੇ ਸਾਗਾ ਮਿਊਜ਼ਿਕ ਦਾ thanks, ਤੇ ਜਿਨ੍ਹਾਂ ਦੀ ਬਹੁਤ ਐਫਰਟ ਲੱਗੇ ਹੋਏ ਨੇ ਸਾਡੀ ਫਿਲਮ ਦੇ ਨਾਲ ਨਾਲ। ਸੋ ਹੰਬਲ ਮੋਸ਼ਨ ਦੀ ਪੂਰੀ ਟੀਮ ਨੂੰ ਮੈਂ thank you ਕਰਦਾ ਜੀ। ਜੱਸੀ ਕਟਿਆਲ ਜੀ ਨੇ ਮਿਊਜ਼ਿਕ ਕੀਤਾ, ਉਹ ਮੁੰਡੇ ਨੇ ਬੜਾ ਘੈਂਟ ਮਿਊਜ਼ਿਕ ਕੀਤਾ ਜੀ। ਕੱਲ ਨੂੰ ਗਾਣਾ ਜਿਹੜਾ ਤੁਹਾਨੂੰ ਟ੍ਰੇਲਰ 'ਚ ਦੇਖਣ ਨੂੰ ਮਿਲੂਗਾ, ਬਾਈ ਨਛੱਤਰ ਗਿੱਲ, ਨਛੱਤਰ ਗਿੱਲ ਜੀ ਦਾ ਜਗਦੇਵ ਮਾਨ ਦਾ ਲਿਖਿਆ ਹੋਇਆ ਗੀਤ, ਜੱਸੀ ਕਟਿਆਲ ਦੇ ਮਿਊਜ਼ਿਕ 'ਚ ਘੈਂਟ ਗਾਣਾ। ਸੋ ਬਾਕੀ ਕੀ ਕੀ ਚੀਜ਼ਾਂ ਨੇ ਉਹ ਤੁਹਾਨੂੰ ਹੁਣ ਸਾਰੀਆਂ ਹੀ ਦੱਸੂਗਾ, ਤੁਸੀਂ ਕੱਲ ਨੂੰ ਟ੍ਰੇਲਰ ਦੇਖ ਕੇ ਸਾਨੂੰ ਦੱਸਿਓ ਜੀ। ਇੱਕ ਵਾਰੀ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ thanks ਆ ਜੀ।
11।
11 ਵਜੇ ਟ੍ਰੇਲਰ ਆ ਜਾਣਾ ਜੀ ਕੱਲ ਨੂੰ 11 ਵਜੇ। ਤੇ ਨਾਲ ਦੀ ਨਾਲ ਜੱਗੀ ਉਧਰੋਂ ਮੈਨੂੰ ਐਂ ਕਰਦਾ ਸੀਗਾ, ਕਹਿੰਦਾ 11 ਵਜੇ, 11 ਵਜੇ ਬੋਲ ਦੋ, 11 ਵਜੇ, 11 ਵਜੇ ਟ੍ਰੇਲਰ ਆਉਣਾ। ਇੱਕ ਵਾਰੀ ਫਿਰ ਤੋਂ ਵਾਈਟ ਹਿੱਲ ਦਾ thanks, saga music ਦਾ thanks ਜੀ। ਸਾਡੀ ਹੰਬਲ ਮੋਸ਼ਨ ਦੀ ਪੂਰੀ ਜਿਹੜੀ ਟੀਮ ਹੈ ਜਿਹੜੇ ਲੱਗੇ ਹੋਏ ਨੇ, ਜਿਨ੍ਹਾਂ 'ਚ ਜੱਗੀ ਸਿੰਘ ਦਾ ਬਹੁਤ ਐਫਰਟ ਨਾਲ ਲੱਗੇ ਹੋਏ ਨੇ, ਵਿਨੋਦ ਜੀ, ਮੋਹਿਤ, ਲਾਡੀ, ਸਾਰੇ, ਉਹ ਪਿੱਛੇ ਦੇਸੀ ਮਨੀ ਜੱਸ, ਸਾਰਿਆਂ ਦਾ ਬਹੁਤ ਬਹੁਤ thank ਹੈ ਜੀ। ਤੁਹਾਡਾ ਬਹੁਤ ਬਹੁਤ thank you so much, love you all. ਕੱਲ੍ਹ ਨੂੰ 11 ਵਜੇ ਮਿਲਦੇ ਹਾਂ, ਕਰਦੇ ਹਾਂ ਗੱਲਬਾਤ, ਤੁਹਾਨੂੰ ਦੱਸਾਂਗੇ ਮੰਜੇ ਬਿਸਤਰੇ ਤੇ। ਹਾਂ, ਯਾਦ ਰੱਖਣਾ ਵੀ ਓਏ ਆਉਂਦੀ ਵਿਸਾਖੀ ਨੂੰ ਇਕੱਠੇ ਕਰਾਂਗੇ ਮੰਜੇ ਬਿਸਤਰੇ।
ਹਾਂ।